ਦੋਵਾਂ ਭੈਣਾਂ ਨੇ ਪੈਲੀ ਦੋਵਾਂ ਭੈਣਾਂ ਨੇ ਦਿੱਤੀ ਸੀ ਇਹ ਮੁੰਡੇ ਨੂੰ, ਅਸੀਂ ਆਪਣੇ ਭਰਾ ਵੱਡੇ ਨੂੰ। ਇਹ ਉਹਦੇ ਮੁੰਡੇ ਸੀ ਦੋਏ। ਇਹ ਮੁੰਡਿਆਂ ਨੇ ਕੀ ਕੀਤਾ, ਇੱਕ ਕਨਾਲ ਖੋਹ ਲਈ ਧੱਕੇ ਨਾਲ ਹੀ ਇਹ ਮੁੰਡਿਆਂ ਨੇ, ਤਿੰਨਾਂ ਨੇ, ਤੇ ਇੱਕ ਕਨਾਲ ਰਹਿਣ ਤੀ। ਉਹ ਆਖਦੇ ਵੀ ਅਸੀਂ ਦੋਏ ਬਾਲਣੀਆਂ। ਉਹ ਆਂਦਾ, ਦੇ ਦਿਓ ਸਾਨੂੰ, ਭੂਆ ਨੇ ਦਿੱਤੀ ਤੇ ਦੇ ਦਿਓ ਤੁਸੀਂ। ਨਹੀਂ ਦਿੰਦੇ ਮੁੰਡੇ ਪੈਲੀ, ਨਹੀਂ ਦੇਣ ਦੇ ਦੇ ਧੱਕੇ ਨਾਲ ਪਾਲਿਆ। ਸਾਡੀ ਕਿਸੇ ਨੇ ਨਹੀਂ ਸੁਣੀ, ਕਿਸੇ ਨੇ ਨਹੀਂ ਸੁਣੀ। ਹੁਣ ਮਰ ਗਏ, ਹੁਣ ਨਿਆਣੇ ਉਹਦੇ ਨਿੱਕੇ ਨਿੱਕੇ ਰਹਿ ਗਏ ਨੇ। ਸਾਡੇ ਵੱਲੋਂ ਜੋ ਕਰਨਾ ਹੁਣ ਕਰਨਾ, ਅਸੀਂ ਕੀ ਕਰ ਸਕਦੇ ਹਾਂ? ਅਸੀਂ ਮਾੜੇ ਬੰਦੇ, ਅਸੀਂ ਕੱਖ ਨਹੀਂ ਕਰ ਸਕਦੇ, ਸਾਡੇ ਕੋਲ ਕੱਖ ਨਹੀਂ ਹੋਣਾ, ਅਸੀਂ ਕੁਛ ਨਹੀਂ ਕਰ ਸਕਦੇ। ਇੱਕ ਮੇਰੀ ਭੈਣ ਦੀ ਕੁੜੀ ਹੈ, ਇੱਕ ਜਵਾਈ ਹੈ ਉਹਦਾ ਵਿੱਚ, ਉਹਦਾ ਹੱਥ ਹੈ ਵਿੱਚ। ਇਹ ਮਾਰੇ ਨੇ ਤਾਂ ਉਹਨਾਂ ਮਾਰੇ ਨੇ ਜੀ, ਉਹਨਾਂ ਹੀ ਮਾਰੇ ਨੇ, ਉਹਨਾਂ ਹੀ ਮਾਰੇ ਨੇ।
ਬਾਕੀ ਨਿਆਣੇ ਕਿੱਥੇ ਆ ਜਿਹੜੇ ਜਿਨ੍ਹਾਂ ਦੀ ਲੜਾਈ ਹੋਈ ਬਾਕੀ?
ਹਾਏ, ਉਹ ਇਹੋ ਹੀ ਆ ਵਿਚਾਰੇ, ਉਹ ਤਾਂ ਹਸਪੀਟਲ ਸੁੱਟੇ ਨਾ ਮੁੰਡਾ ਵੱਡਾ, ਉਹ ਤਾਂ ਵੱਡਾ ਮੁੰਡਾ ਹਸਪੀਟਲ, ਉਹਨੂੰ ਵੀ ਵੱਡੇ ਦਾ ਹੈ ਨਾ, ਉਹਨੂੰ ਵੀ ਵੱਡੇ ਦਾ ਹੈ।
ਇੱਕ
ਭੈਣ ਦਾ ਮੁੰਡਾ ਇਹਦਾ, ਉਹਦੇ ਨਾਲ ਦੋ ਮੁੰਡੇ ਹੋ ਰਹੇ। ਬਸ ਇਹਨਾਂ ਆਂਦਿਆਂ ਹੀ ਢਾਲੇ, ਇਹਨਾਂ ਦਿਖਿਆ ਹੀ ਨਹੀਂ ਕੱਖ ਵੀ। ਇਹਨਾਂ ਤੇ ਉਹ ਕੁਤਰਾ ਕੀਤਾ ਹੁੰਦਾ ਮੁੰਡਿਆਂ ਦਾ ਵੀ ਜਿਹੜਾ ਕਰਨ ਦਾ ਹੱਕ ਨਹੀਂ ਹੁੰਦਾ। ਹਾਏ, ਦੇਖ ਲੋ ਤੁਸੀਂ, ਦੇਖ ਲੋ ਭਰਾ, ਜੇ ਕੀ ਬਣਾਣਾ ਗਰੀਬ ਦਾ, ਇੰਨੇ ਇੰਨੇ ਨਿਆਣੇ ਰਹਿ ਗਏ ਨੰਦੇ, ਅਸੀਂ ਕਿੱਥੇ ਜਾਣਾ ਹੈ, ਅਸੀਂ ਕੀ ਕਰਾਂਗੇ?
ਕੀ ਮੰਗ ਕਰਦੇ ਪ੍ਰਸ਼ਾਸਨ?
ਹਾਏ।
ਥੋੜ੍ਹੇ ਦਿਨ ਪਹਿਲਾਂ ਇਹਨਾਂ ਦਾ ਲੜਾਈ ਇਹ ਝਗੜਾ ਹੋਇਆ ਸੀ ਜ਼ਮੀਨ ਦੇ ਵਿਵਾਦ ਨੂੰ ਲੈ ਕੇ, ਇਹਨਾਂ ਦੀ ਸਹਿਮਤੀ ਹੋ ਗਈ, ਇਹ ਵਾਪਸ ਆ ਗਏ ਸੀਗੇ। ਅੱਜ ਫਿਰ ਇਹਨੇ ਆਪਣਾ ਤੇ ਜ਼ਮੀਨ ਦੇ ਵਿੱਚ ਜ਼ਮੀਨ ਵਾਹਣ ਦੀ ਕੋਸ਼ਿਸ਼ ਕੀਤੀ ਤੇ ਇੱਕ ਜਵਾਨ ਦੀ ਡੈਥ ਹੋ ਗਈ ਸੂਰਜ ਕੁਮਾਰ ਦੀ ਪਾਰਟੀ ਦੀ, ਤੇ ਮੁੜ ਕੇ ਦੂਜੀ ਪਾਰਟੀ ਭੱਜੀ ਹੋਈ ਹੈ, ਬੱਗਾ ਪਾਰਟੀ।
ਹੋਰ ਵੀ ਇੱਕ ਦੋ ਜਣੇ ਘਾਇਲ ਹੋਏ ਆ ਉਹ ਵੀ?
ਹਾਂ, ਸੁਣਿਆ ਜੀ ਉਹਦੇ ਬਾਰੇ ਇੱਕ ਦੋ ਬੰਦੇ ਹੋਰ ਵੀ ਘਾਇਲ ਹੋਏ ਆ, ਜਾ ਰਹੇ ਜੀ ਉਹਨਾਂ ਨਾਲ ਵੇਖ ਕੇ ਦੱਸਣੇ, ਬਾਕੀ ਕਾਰਵਾਈ ਮੌਕੇ ਤੇ ਜਾ ਰਹੇ ਆ।
ਬਸ।